ਜੀ ਕਰਾਂ ਕੀ ਮੈਂ ਸੇਵਾ ਆਪ ਦੀ ਜੀ ਦਾਤਾ, ਮੈਂ ਹਾਂ ਗਰੀਬ ਨਿਮਾਣਾ। ਜੀ ਕਰਾਂ ਕੀ ਮੈਂ ਸੇਵਾ ਆਪ ਦੀ ਜੀ ਦਾਤਾ, ਮੈਂ ਹਾਂ ਗਰੀਬ ਨਿਮਾਣਾ। ਜੀ ਤਨੀ ਹੋਵਾਂ ਤਾਂ ਰੰਗੀਲੇ ਬੀਣੇ ਡਾ ਦਿਆਂ, ਜੀ ਕਿਵੇਂ ਬਣ ਦੇ ਮੰਜੇ ਤੇ ਮੈਂ ਬਿਠਾ ਦਿਆਂ। ਜੀ ਤਨੀ ਹੋਵਾਂ ਤਾਂ ਰੰਗੀਲੇ ਬੀਣੇ ਡਾ ਦਿਆਂ, ਜੀ ਕਿਵੇਂ ਬਣ ਦੇ ਮੰਜੇ ਤੇ ਮੈਂ ਬਿਠਾ ਦਿਆਂ। ਜੀ ਇਸ ਗੱਲੋਂ ਦਿਲ ਖੁੱਸਦਾ ਜੀ ਇੱਕ, ਰੱਬ ਨੂੰ ਪਤਾ ਤੇ ਜਾਂ ਮੈਂ ਜਾਣਾ। ਜੀ ਕਰਾਂ ਕੀ ਮੈਂ ਸੇਵਾ ਆਪ ਦੀ ਜੀ ਦਾਤਾ, ਮੈਂ ਹਾਂ ਗਰੀਬ ਨਿਮਾਣਾ। ਜੀ ਸਾਰਾ ਦਿਨ ਹਾਂ ਕਮਾਈ ਵਿੱਚ ਖਪਦਾ, ਜੀ ਤਾਂ ਵੀ ਮਸਾਂ ਜੀ ਹਜ਼ੂਰ ਚੁੱਲ੍ਹਾ ਧੰਮਦਾ। ਜੀ ਸਾਰਾ ਦਿਨ ਹਾਂ ਕਮਾਈ ਵਿੱਚ ਖਪਦਾ, ਤਾਂ ਵੀ ਮਸਾਂ ਜੀ ਹਜ਼ੂਰ ਚੁੱਲ੍ਹਾ ਧੰਮਦਾ। ਜੀ ਮੇਰਾ ਪਰਿਵਾਰ ਦਾਤਿਆ ਜੀ ਸੌਂ ਜਾਂਦਾ ਕਦੇ ਕਦੇ ਭੁੱਖਾ ਭਾਣਾ। ਕਰਾਂ ਕੀ ਮੈਂ ਸੇਵਾ ਆਪ ਦੀ ਜੀ ਦਾਤਾ, ਮੈਂ ਹਾਂ ਗਰੀਬ ਨਿਮਾਣਾ। ਹੱਥ ਵੀ ਲੈਂਦੇ ਰਾਜੇ ਤੇ ਦਾਤਾ ਧਰਿਓ, ਜੀ ਰੁੱਖੀ ਮਿੱਸੀ ਮਨਜ਼ੂਰ ਮੇਰੀ ਕਰਿਓ। ਹੱਥ ਵੀ ਲੈਂਦੇ ਰਾਜੇ ਤੇ ਦਾਤਾ ਧਰਿਓ, ਜੀ ਰੁੱਖੀ ਮਿੱਸੀ ਮਨਜ਼ੂਰ ਮੇਰੀ ਕਰਿਓ। ਕਰ ਜਾ ਜੀ ਚਿੱਤ ਬਾਦਸ਼ਾਹ ਜੀ ਸੱਤੀ, ਨਿਆਮਤਾਂ ਖਵਾਵਾਂ ਤੁਹਾਨੂੰ ਖਾਣਾ। ਕਰਾਂ ਕੀ ਮੈਂ ਸੇਵਾ ਆਪ ਦੀ ਜੀ ਦਾਤਾ, ਮੈਂ ਹਾਂ ਗਰੀਬ ਨਿਮਾਣਾ। ਜੀ ਕਰਾਂ ਕੀ ਮੈਂ ਸੇਵਾ ਆਪ ਦੀ ਜੀ ਦਾਤਾ, ਮੈਂ ਹਾਂ ਗਰੀਬ ਨਿਮਾਣਾ।